ਬਲਾਕ ਸੰਮਤੀ ਦੀ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਚੋਣਾਂ, ਇੱਕ ਸੈਮੀਫਾਈਨਲ ਹੁੰਦਾ ਹਰੇਕ ਪਾਰਟੀ ਵਾਸਤੇ, ਇਹ ਤੋਂ ਤੈਅ ਹੁੰਦਾ ਵੀ ਅਗਲੀ ਸਰਕਾਰ ਕਿਹਦੀ ਹੋਣੀ ਹੈ।
ਵਿਕਾਸ ਹੋਣ ਵਾਲਾ ਬਹੁਤ ਆ, ਬਹੁਤ ਪਿੱਛੇ ਆ ਸਾਡਾ ਏਰੀਆ। ਜੇ ਵਧੀਆ ਉਮੀਦਵਾਰ ਵਧੀਆ ਆਉਣ ਤੇ ਵਧੀਆ ਗਾਂਹ ਕਰਨ ਹਨਾ।
ਇਸ ਵਾਰ ਇਲੈਕਸ਼ਨ 'ਚ ਸੁਧਾਰ ਦੀ ਉਮੀਦ ਕਰਦੇ ਹਾਂ ਵੀ ਪਿਛਲੇ ਆਮ ਆਦਮੀ ਪਾਰਟੀ ਨੇ ਤਾਂ ਬਹੁਤ ਕੰਮ ਖਰਾਬ ਕੀਤਾ, ਐਤਕੀ ਨਵੀਂ ਸਰਕਾਰ ਬਣੇ ਤਾਂ ਕਾਂਗਰਸ ਦੀ ਸਰਕਾਰ ਆ ਜਾਵੇ ਤਾਂ ਜ਼ਿਆਦਾ ਵਧੀਆ।
ਜਦੋਂ ਦੀ ਪੰਚਾਇਤਾਂ ਬਣੀਆਂ ਹੈਗੀਆਂ, ਅਸੀਂ ਕੰਮ ਕਰਦੇ ਆਉਂਦੇ ਹੈਗੇ ਆ।
ਜੀ।
ਮੈਂ ਛੱਪੜ ਸੀਗਾ, ਸਾਡੀ ਬੜੀ ਪੁਰਾਣੀ ਡਿਮਾਂਡ ਸੀ ਪੰਜਾਹ ਸੱਠ ਸਾਲ ਤੋਂ, ਉਹ ਅਸੀਂ ਸੰਤ ਸੀਚੇਵਾਲ ਪ੍ਰੋਜੈਕਟ ਹੈਗੇ ਆ, ਉਹਦੇ ਥਰੂ ਡੂੰਘੇ ਕੀਤੇ ਹੈਗੇ ਆ।
ਜੀ ਜੀ
ਤੇ ਆਪਣੇ ਬੰਦੇ ਨੂੰ ਪਾਵਾਂਗੇ ਵੋਟ, ਜਿਹੜੀ ਸਾਡੀ ਹੈਲਪ ਕਰੂੰਗਾ ਅਸੀਂ ਵੋਟ ਪਾਵਾਂਗੇ ਉਹਨੂੰ।
ਨਹੀਂ ਨਹੀਂ, ਦੇਖੋ ਇਹ ਬੜੇ ਪ੍ਰਬੰਧ ਹੁੰਦੇ ਨੇ, ਕਿਉਂਕਿ ਜੇ ਬਜ਼ੁਰਗ ਕੋਈ ਸਾਡਾ ਆਉਂਦਾ ਤੇ ਉਹਨੂੰ ਵੀਲ ਚੇਅਰ ਜਾਂ ਕੋਈ ਸਾਥੀ ਜ਼ਰੂਰ ਹੋਣਾ ਚਾਹੀਦਾ। ਉਹ ਦੇਖੋ ਸਾਹ ਚੜਿਆ ਹੋਇਆ ਉਹਨਾਂ ਨੂੰ।
ਲੈਣ ਮੇਰਾ
ਵੋਟਾਂ ਉਤਸ਼ਾਹ ਤਾਂ ਬਹੁਤ ਆ ਜੀ। ਅਸੀਂ ਕਹਿੰਦੇ ਵੀ ਕੁਛ ਨਾ ਕੁਛ ਚੇਂਜ ਹੋਵੇ।
ਹਾਂ।
ਇਹ ਸਾਡੀ ਦਿਲ ਦੀ ਤਮੰਨਾ ਆ ਵੀ ਕੋਈ ਪਾਰਟੀ ਆਵੇ ਜਿਹੜੀ ਕਿ ਜਨਤਾ ਬਾਰੇ ਸੋਚੇ, ਨਾ ਕਿ ਆਪਣੀਆਂ ਜੇਬਾਂ ਭਰਨ।
ਖੈਰ ਹੁਣ ਤਾਂ ਅਸੀਂ ਕੁਝ ਨਹੀਂ ਬੋਲਾਂਗੇ, ਲੇਕਿਨ ਜੋ ਬੋਲਾਂਗੇ ਸਤਾਰਾਂ ਸਤਾਰਾਂ ਤਰੀਕ ਨੂੰ ਸ਼ਾਮ ਨੂੰ ਹੀ ਬੋਲਾਂਗੇ।
ਤੇ ਜਿਸ ਹਿਸਾਬ ਨਾਲ ਅਸੀਂ ਰੁਝਾਨ ਦੇਖਿਆ, ਕਾਂਗਰਸ ਪਾਰਟੀ ਦਾ ਵਧੀਆ ਰੁਝਾਨ ਹੈ ਤੇ ਲੱਗ ਰਿਹਾ ਵੀ ਆਉਣ ਵਾਲੀਆਂ ਸਮੇਂ ਦੇ ਵਿੱਚ ਵੀਹ ਸੌ ਸਤਾਈ ਵਿੱਚ ਕਾਂਗਰਸ ਪਾਰਟੀ ਸਰਕਾਰ ਆਏਗੀ।
ਠੀਕ ਹੈ।
ਕਹਿੰਦੇ ਉਮੀਦਵਾਰ ਜਿਹੜੇ ਆਉਣ ਵਧੀਆ ਆਉਣ ਤੇ ਕੰਮ ਤਾਂ ਬਹੁਤ ਕਰਨ ਵਾਲੇ ਆ।
ਜੀ ਜੀ
ਪੰਜਾਬ 'ਚ ਆਮ ਆਦਮੀ ਪਾਰਟੀ ਹੈਗੀ ਆ, ਕਿਉਂਕਿ ਸਾਨੂੰ ਉਹਦੀ ਜ਼ਰੂਰਤ ਸੀਗੀ, ਕਿਉਂਕਿ ਉਹਨਾਂ ਨੇ ਜੋ ਕਰਾਉਣਾ ਉਹਨਾਂ ਨੇ ਕਰਾਉਣਾ ਹੈਗਾ।
ਜੀ
ਟਾਈਮ ਬਿਲਕੁਲ ਤੁਹਾਡੇ ਕਹਿਣ ਦੇ ਅਨੁਸਾਰ ਬਹੁਤ ਘੱਟ ਮਿਲਿਆ, ਪੇਪਰ ਭਰਨ ਤੋਂ ਲੈ ਕੇ ਪ੍ਰਚਾਰ ਕਰਨ ਤੱਕ ਸਿਰਫ ਦਿਨ ਕੀ ਘੰਟਿਆਂ ਵਾਲਾ ਹਿਸਾਬ ਵਾਲਾ ਸੀਗਾ, ਪਰ ਫਿਰ ਵੀ ਲੋਕਾਂ ਦੀ ਬਹੁਤ ਵਧੀਆ ਸਪੋਰਟ ਮਿਲ ਰਹੀ ਹੈ।
ਇਲੈਕਸ਼ਨ ਆਉਂਦੀ ਜਾਂਦੀ ਰਹਿਣੀ ਆ, ਭਾਈਚਾਰਕ ਸਾਂਝ ਜਿਹੜੀ ਉਹ ਕਾਇਮ ਰੱਖੀ।
ਸਤਿ ਸ਼੍ਰੀ ਅਕਾਲ ਜੀ, ਸੋ Saanjh Tv ਦੇਖ ਰਹੇ ਹੋ, ਜਿੱਥੇ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਵੋਟਾਂ ਪੈ ਰਹੀਆਂ ਨੇ। ਜ਼ਿਲ੍ਹਾ ਪਰਿਸ਼ਦ ਬਲਾਕ ਸੰਮਤੀ ਦੀਆਂ ਚੋਣਾਂ ਜਿਹੜੀਆਂ ਹੋ ਰਹੀਆਂ ਨੇ, ਉਸੇ ਚੱਲਦੇ ਅਲੱਗ-ਅਲੱਗ ਪਿੰਡਾਂ ਵਿੱਚ ਅਸੀਂ ਆਏ ਹਾਂ। ਫਗਵਾੜੇ ਦੇ ਪਿੰਡਾਂ ਦਾ ਦੌਰਾ ਕਰ ਰਹੇ ਹਾਂ, ਲੋਕਾਂ ਨਾਲ ਗੱਲਬਾਤ ਕਰਾਂਗੇ ਆਖਿਰਕਾਰ ਕਿ ਕਿਸ ਤਰੀਕੇ ਨਾਲ ਇਹਨਾਂ ਵੋਟਾਂ ਦਾ ਭੁਗਤਾਨ ਕਰ ਰਹੇ ਨੇ, ਕਿਉਂਕਿ ਅੱਜ ਜਿਹੜੀਆਂ ਵੋਟਾਂ ਇਹ ਹੋਣਗੀਆਂ ਸਤਾਰਾਂ ਤਰੀਕ ਨੂੰ ਸਾਡੇ ਕੋਲ ਨਤੀਜੇ ਆ ਜਾਣਗੇ। ਦੇਖ ਸਕਦੇ ਹੋ ਕਿ ਜਿੰਨੀ ਵੀ ਪਾਰਟੀ ਦੇ ਮੈਂਬਰ ਨੇ, ਸਪੋਰਟਰਸ ਨੇ, ਉਹ ਸਾਰੇ ਆਪਣੇ ਆਪਣੇ ਤਰੀਕੇ ਨਾਲ ਲੱਗੇ ਹੋਏ ਨੇ, ਬੈਠੇ ਹੋਏ ਨੇ। ਵੋਟਾਂ ਜਿਹੜੀਆਂ ਧੜ ਧੜ ਪੈ ਰਹੀਆਂ ਨੇ। ਸੋ ਪੰਜਾਬ ਦੇ ਵਿੱਚ ਜਿਹੜਾ ਮਾਹੌਲ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਹਰ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਇੱਧਰ ਬੀਬੀਆਂ ਵੋਟਾਂ ਪਾ ਕੇ, ਮੰਮਾ ਸਤਿ ਸ਼੍ਰੀ ਅਕਾਲ ਜੀ, ਪਾਏ ਹੋ ਵੋਟ ਪਾਏ ਹੋ?
ਹਾਂਜੀ ਹਾਂਜੀ।
ਅੱਛਾ, ਕਿਵੇਂ ਦੇਖਦੇ ਹੋ ਵੋਟਾਂ ਨੂੰ, ਕਿਉਂਕਿ ਜਿਹੜੀਆਂ ਇਹ ਵੋਟਾਂ ਹੋਣੀਆਂ ਉਸ ਤੋਂ ਬਾਅਦ ਦੋ ਸਾਲਾਂ ਬਾਅਦ, ਡੇਢ ਸਾਲ ਬਾਅਦ ਫਿਰ ਵਿਧਾਨ ਸਭਾ ਦੀ ਚੋਣਾਂ ਆ ਜਾਣੀਆਂ, ਲੇਕਿਨ ਇਹ ਜਿਹੜੀ ਹੁੰਦੀ ਤੁਹਾਡੇ ਲੋਕਲ ਬੰਦੇ ਹੁੰਦੇ, ਉਹਨੂੰ ਦੇਖ ਕੇ ਤੁਸੀਂ ਵੋਟ ਪਾਉਣੀ ਹੁੰਦੀ ਹੈ ਜੀ।
ਹਾਂਜੀ, ਅਸੀਂ ਆਪਣੇ ਬੰਦੇ ਨੂੰ ਪਾਵਾਂਗੇ ਵੋਟ, ਜਿਹੜੀ ਸਾਡੀ ਹੈਲਪ ਕਰੂੰਗਾ ਅਸੀਂ ਵੋਟ ਪਾਵਾਂਗੇ ਉਹਨੂੰ।
ਤੁਸੀਂ ਪਾਏ ਹੋਣ ਵੋਟ ਬੜੀ ਪਾਏ ਹੋ?
ਹਾਂਜੀ ਹਾਂਜੀ।
ਕਿਵੇਂ ਦੇਖਦੇ ਕਿਵੇਂ ਹੋ ਕਿ ਇਲਾਕੇ ਦਾ ਵਿਕਾਸ ਕਿਹੜਾ ਕਿਹੜਾ ਕਰਨ ਵਾਲਾ ਹੈਗਾ ਤੁਹਾਡੇ ਹਿਸਾਬ ਨਾਲ?
ਸਾਡਾ ਆਪਣਾ ਸਰਪੰਚ ਪਾ ਦੂਸਰਾ ਜਿਹੜਾ ਇੱਥੇ ਪਿੰਡ ਦਾ ਹੈ, ਉਹਦੇ ਘਰ ਵਾਲੀ ਖੜੀ ਆ, ਉਹ ਆਪਣਾ ਕੰਮ ਕਰਾਊਗੀ ਆਪਣੇ ਪਿੰਡ ਦਾ। ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਦੇਖ ਸਕਦੇ ਹੋ ਜੀ, ਸੋ ਗੱਲਬਾਤ ਕਰਦੇ ਸੀ, ਹੋਰ ਸਮਰਥਕ ਵੀ ਖੜੇ ਨੇ, ਬਾਈ ਹੁਣੇ ਖੜੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ ਬਾਈ?
ਸੁਰਜੀਤ ਕੁਮਾਰ ਸਰਪੰਚ।
ਅੱਛਾ, ਇੱਕ ਵਾਰ ਇਹ ਇਹ ਪਿੰਡ ਦਾ ਦੱਸ ਦਿਓ, ਪਿੰਡ ਕਿਹੜਾ ਜੀ ਇਹ ਨਾਮ?
ਇਹ ਪਿੰਡ ਠੱਕਰ ਕੀ। ਸਾਡੇ ਬਹੁਤ ਵਧੀਆ ਪੋਲਿੰਗ ਹੋ ਰਹੀ ਚੱਲ ਰਹੀ ਹੈ, ਪੀਸਫੁਲ ਚੱਲ ਰਹੀ ਹੈ, ਸਾਰਾ ਕੁਝ ਸਹੀ ਚੱਲ ਰਿਹਾ ਤੇ ਮਾਹੌਲ ਵੀ ਸਾਡੇ ਪਿੰਡ ਦਾ ਲਗਭਗ ਠੀਕ ਹੀ ਰਹਿੰਦਾ, ਸਾਡੇ ਕੋਈ ਤਾਂ ਖਰਾਬੀ ਨਹੀਂ ਹੁੰਦੀ ਹੈ ਕਦੀ।
ਜੀ ਜੀ ਠੀਕ ਹੈ।
ਤੇ ਮੇਰੀ ਮਿਸਿਜ਼ ਖੜੀ ਆ ਬਲਾਕ ਸੰਮਤੀ ਲਈ।
ਅੱਛਾ।
ਆਮ ਆਦਮੀ ਪਾਰਟੀ ਵੱਲੋਂ।
ਜੀ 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 ਜੀ।
ਤੇ ਆਪਣੇ ਕਿਰਨਾ ਜੀ ਖੜੇ ਆ ਜ਼ਿਲ੍ਹਾ ਪ੍ਰੀਸ਼ਦ ਲਈ।
ਓਕੇ।
ਤੇ ਬਹੁਤ ਵਧੀਆ ਸਾਡੀ ਪੋਜੀਸ਼ਨ ਹੈਗੀ ਆ। ਠੀਕ ਹੈ, ਖੈਰ ਹੁਣ ਤਾਂ ਅਸੀਂ ਕੁਝ ਨਹੀਂ ਬੋਲਾਂਗੇ, ਲੇਕਿਨ ਜੋ ਬੋਲਾਂਗੇ ਸਤਾਰਾਂ ਸਤਾਰਾਂ ਤਰੀਕ ਨੂੰ ਸ਼ਾਮ ਨੂੰ ਹੀ ਬੋਲਾਂਗੇ।
ਜੀ ਜੀ। ਸਾਰਿਆਂ ਨੂੰ ਸ਼ਾਮ ਨੂੰ ਬੋਲਾਂਗੇ ਕਹਿੰਦਾ ਹਾਲੇ ਫਿਲਹਾਲ। ਜੀ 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 ਜੀ।
ਬਹੁਤ ਵਧੀਆ ਸਾਰਾ ਚੱਲ ਰਿਹਾ।
ਇੱਥੇ ਵੋਟਰ ਕਿੰਨੇ ਕੁ ਵੋਟਰ ਹੈਗੇ ਇਸ ਪਿੰਡ ਦੇ ਵਿੱਚ ਜੀ?
ਸਾਡੇ ਪੌਣੇ ਛੇ ਸੌ ਵੋਟ ਹੈਗੀ ਇੱਥੇ।
ਠੀਕ ਹੈ।
ਹਾਂਜੀ ਹਾਂਜੀ।
ਅੱਛਾ, ਅਨੁਮਾਨ ਜੇ ਆਪਾਂ ਗੱਲਬਾਤ ਕਰ ਲਈਏ ਕਿੰਨੇ ਕੁ ਦੇ ਕੋਲ ਵੋਟ VOTING ਹੋ ਜਾਏਗੀ?
ਵੋਟ ਸਾਡੀ ਚਾਰ ਸੌ ਪਲੱਸ ਹੁੰਦੀ ਹੁੰਦੀ ਹੈਗੀ ਆ।
ਚਾਰ ਸੌ ਚੱਲ ਜਾਂਦੀ ਹੈ ਜੀ।
ਹਾਂਜੀ ਹਾਂਜੀ, ਇੰਨੀ ਕੀ ਹੁੰਦੀ ਹੈਗੀ, ਕਿਉਂਕਿ ਐਨ ਆਰ ਆਈ ਜ਼ਿਆਦਾ ਹੈ ਵਿੱਚ।
ਠੀਕ ਹੈ।
ਤੇ ਉਹਦੇ ਕਰਕੇ ਫਿਰ ਵੋਟ ਥੋੜ੍ਹੇ ਘੱਟ ਪੈਂਦੀ ਹੈਗੀ ਆ।
ਵੋਟ ਘੱਟ ਪੈਂਦੀ ਹੈ।
ਹਾਂਜੀ ਹਾਂਜੀ।
ਪ੍ਰਚਾਰ ਕਿਹੋ ਜਿਹਾ ਰਿਹਾ ਇਸ ਵਾਰ ਤੁਹਾਡਾ? ਕਿਉਂਕਿ ਸਮਾਂ ਬਹੁਤ ਘੱਟ ਮਿਲਿਆ ਸੀਗਾ ਜਿਹੜੇ ਮਤਲਬ ਮੈਂਬਰ ਸੀਗੇ, ਕਿਉਂਕਿ ਚਾਰ ਦਿਨ ਤਾਂ ਉਹ ਉਹਦੇ ਚ ਨਿਕਲ ਗਏ ਨਾਮਜ਼ਦਗੀ ਭਰਨ ਦੇ ਵਿੱਚ, ਫਿਰ ਸਮਾਂ ਬਹੁਤ ਕਰੋ ਕੋਈ ਸੱਤ ਅੱਠ ਦਿਨ ਦਾ ਸਮਾਂ ਰਹਿ ਗਿਆ ਸੀਗਾ।
ਹਾਂ ਨਹੀਂ, ਟਾਈਮ ਤਾਂ ਘੱਟ ਮਿਲਿਆ, ਪਰ ਕਿਉਂਕਿ ਇੱਦਾਂ ਕਿ ਅਸੀਂ ਸ਼ੁਰੂ ਤੋਂ ਜਦੋਂ ਦੀ ਪੰਚਾਇਤਾਂ ਬਣੀਆਂ ਹੈਗੀਆਂ ਅਸੀਂ ਕੰਮ ਕਰਦੇ ਆਉਂਦੇ ਹੈਗੇ ਆ।
ਜੀ।
ਛੱਪੜ ਤੋਂ ਸੀਗਾ, ਸਾਡੀ ਬੜੀ ਪੁਰਾਣੀ ਡਿਮਾਂਡ ਸੀ ਪੰਜਾਹ ਸੱਠ ਸਾਲ ਤੋਂ, ਉਹ ਅਸੀਂ ਸੰਤ ਸੀਚੇਵਾਲ ਪ੍ਰੋਜੈਕਟ ਹੈਗੇ ਆ, ਉਹਦੇ ਥਰੂ ਡੂੰਘੇ ਕੀਤੇ ਹੈਗੇ ਆ।
ਜੀ ਜੀ। ਜੀ।
ਤੇ ਐਸੀ ਧਰਮਸ਼ਾਲਾ ਸੀ, ਉਹਦੇ ਹਾਲ ਬਣ ਰਹੇ ਹੈਗੇ ਆ।
ਜੀ।
ਤੇ ਜਿਮ ਹਾਂ, ਇਹ ਅਸੀਂ ਆ ਡੇਢ ਸਾਲ ਚ, ਸਵਾ ਸਾਲ ਚ ਇੰਨੇ ਕੰਮ ਕੀਤੇ ਆ।
ਤੁਸੀਂ ਕੰਮ ਕਰਦੇ ਰਹੇ ਹੋ ਕਾਫੀ ਸਮੇਂ ਤੋਂ? ਹੂੰ।
ਜਿਮ, ਓਪਨ ਜਿਮ ਬਣ ਰਹੀ ਆ, ਪਾਰਕ ਬਣ ਰਿਹਾ ਹੈਗਾ।
ਜੀ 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 ਜੀ।
ਤੇ ਅਜੇ ਤਾਂ ਖੈਰ ਸਾਨੂੰ ਬਣਿਆ ਨੂੰ ਵੀ ਅਜੇ ਆਹ ਦੂਸਰਾ ਸਾਲ ਅਜੇ ਸਟਾਰਟ ਹੋਇਆ ਹੈਗਾ।
ਠੀਕ ਹੈ।
ਤੇ ਫੰਡ ਸਾਨੂੰ ਗਵਰਨਮੈਂਟ ਨੇ ਰੱਜ ਕੇ ਦਿੱਤੇ ਹੈਗੇ ਆ।
ਠੀਕ।
ਆ ਹੁਣ ਵੀ ਸਾਢੇ ਬਾਰਾਂ ਲੱਖ ਰੁਪਈਆ ਮਿਲਿਆ ਹੈਗਾ।
ਇਹਦਾ ਫਾਇਦਾ ਹੁੰਦਾ ਕਿ ਉਹ ਪਿੰਡਾਂ 'ਚ ਜੇ ਸਰਕਾਰ ਆਪਣੀ ਹੋਵੇ, ਜਿਵੇਂ ਤੁਸੀਂ ਆਮ ਆਦਮੀ ਪਾਰਟੀ ਤੋਂ ਹਨਾ, ਤੇ ਸਰਕਾਰ ਸੂਬੇ 'ਚ ਵੀ ਉਹੀ ਹੈ, ਉਹਦਾ ਫਾਇਦਾ ਹੁੰਦਾ ਕਿ ਹਾਂਜੀ ਠੀਕ ਹੈ ਤੁਹਾਨੂੰ ਫੰਡ ਮਿਲ ਜਾਂਦੇ ਨੇ, ਕੰਮ ਹੋ ਜਾਂਦੇ।
ਨਹੀਂ ਦੇਖੋ ਜੀ, ਪੰਜਾਬ 'ਚ ਆਮ ਆਦਮੀ ਪਾਰਟੀ ਹੈਗੀ ਆ, ਕਿਉਂਕਿ ਸਾਨੂੰ ਉਹਦੀ ਜ਼ਰੂਰਤ ਸੀਗੀ, ਕਿਉਂਕਿ ਉਹਨਾਂ ਨੇ ਜੋ ਕਰਾਉਣਾ ਉਹਨਾਂ ਨੇ ਕਰਾਉਣਾ ਹੈਗਾ।
ਜੀ।
ਠੀਕ ਹੈ, ਇਸ ਕਰਕੇ ਜੋ ਵੀ ਸਟੇਟ 'ਚ ਪਾਰਟੀ ਹੋਏਗੀ ਤਾਂ ਨੈਚੁਰਲੀ ਕੰਮ ਵੀ ਜ਼ਿਆਦਾ ਉਹਦੇ ਹੀ ਹੋਣਗੇ।
ਯੋਗਦਾਨ ਉਹ ਮਿਲਦਾ ਤੁਹਾਨੂੰ ਪਾਰਟੀ ਦਾ?
ਹਾਂ, ਪਾਰਟੀ ਦਾ ਪੂਰਾ ਸਾਨੂੰ ਯੋਗਦਾਨ ਮਿਲ ਰਿਹਾ ਜੀ।
ਠੀਕ ਹੈ ਜੀ।
ਹਾਂ, ਮਾਨ ਸਾਹਿਬ ਆ, ਜੋਗਿੰਦਰ ਸਿੰਘ ਮਾਨ ਆ, ਐਕਸ ਆਪਣੇ ਐਮ ਐਲ ਏ ਹੈਗੇ ਆ ਔਰ ਕੈਬਨਿਟ ਮੰਤਰੀ ਵੀ ਰਹੇ ਹੈਗੇ ਆ।
ਜੀ ਜੀ ਜੀ। ਜੀ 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 ਜੀ।
ਠੀਕ ਹੈ ਜੀ। ਤੇ ਉਹਨਾਂ ਦਾ ਆਪਣੇ ਹਾਜੀ ਮਾਨ ਹੈ, ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਹੈ, ਉਹਨਾਂ ਦਾ ਬੜਾ ਸਹਿਯੋਗ ਮਿਲਦਾ ਹੈਗਾ। ਬਹੁਤ ਵਧੀਆ ਸਾਡੇ ਇੱਧਰ ਜੋ ਪ- ਪਾਰਟੀ ਦੀ ਪੋਜੀਸ਼ਨ ਹੈ ਬਹੁਤ ਸਟਰੋਂਗ ਹੈਗੀ ਆ।
ਆ ਦੇਖ ਸਕਦੇ ਹੋ ਜੀ ਕਿ ਕੋਈ ਇੱਥੇ ਪ੍ਰਬੰਧ ਜਿੱਥੇ ਚੋਣ ਕਮਿਸ਼ਨ ਦਾ ਹੋਣਾ ਹੁੰਦਾ ਕਮਿ- ਪ੍ਰਬੰਧ ਹੁੰਦਾ ਕਿ ਜੇ ਕੋਈ ਬਜ਼ੁਰਗ ਆਉਂਦਾ ਉਹਨੂੰ ਵੀਲ ਚੇਅਰ ਦਿਓ ਹਨਾ, ਜਾਂ ਕੋਈ ਸਾਥੀ ਹੋਵੇ, ਉਹ ਐਡੀ ਦੂਰ ਜਾਂਦੇ ਨੇ ਚੋਣ ਕਰਨ ਤੇ ਉੱਥੇ ਕੋਈ ਨਾ ਕੋਈ ਵੀਲ ਚੇਅਰ ਹੈਗੀ। ਦੇਖੋ ਸਾਹ ਉਹਨਾਂ ਨੂੰ ਕਿੱਦਾਂ ਚੜਿਆ ਹੋਇਆ, ਅੰਦਰ ਕੋਈ ਵੀਲ ਚੇਅਰ ਦਾ ਪ੍ਰਬੰਧ ਹੈ ਨਹੀਂ ਬਾਪੂ?
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ ਹੈਗਾ।
ਦੇਖੋ ਆਏ ਹੋਏ ਨੇ ਤੇ ਕਿੱਦਾਂ ਉਹਨਾਂ ਦੇ ਸਾਹ ਚੜੇ ਹੋਏ ਨੇ। ਇੱਥੋਂ ਪਹਿਲਾਂ ਵੀ ਇੱਕ ਬਜ਼ੁਰਗ ਆਪਾਂ ਨੂੰ ਦੇਖੇ ਕਿ ਅ, ਬੇਸ਼ੱਕ ਇਹ ਵੀ ਖਿਆਲ ਰੱਖਣਾ ਚਾਹੀਦਾ ਜਿੱਥੇ ਵੀ ਬੂਥ ਬਣਾਏ ਹੋਣ ਉੱਥੇ ਵੀਲ ਚੇਅਰ ਹੁੰਦੀ ਹੈ ਜੀ ਬਜ਼ੁਰਗਾਂ ਦੇ ਲਈ, ਜਾਂ ਕੋਈ ਹੈਂਡੀਕੈਪਟ ਆਉਂਦਾ ਉਹਨਾਂ ਦੇ ਲਈ, ਜਾਂ ਇੱਕ ਦੋ ਸਾਥੀ ਹੁੰਦਾ ਜਿਹੜਾ ਉਹਨਾਂ ਦਾ ਥੋੜਾ ਸਾਥ ਦੇ, ਕਿਉਂਕਿ ਵੋਟ ਹਰ ਇੱਕ ਨੇ ਪਾਉਣੀ ਆ। ਹੁਣ ਬਜ਼ੁਰਗ ਪਤਾ ਨਹੀਂ ਕਿਸ ਤਰੀਕੇ ਨਾਲ ਦੇਖ ਸਕਦੇ ਹੋ ਕਿ ਆਉਂਦੇ ਨੇ। ਇੱਧਰ ਦੇਖ ਸਕਦੇ ਹੋ ਸਮਰਥਕ ਖੜੇ ਹੋਏ ਨੇ ਜੀ। ਸੋ ਕਾਂਗਰਸ ਤੋਂ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਨੇ ਭਾ- ਪਿੰਡ ਭਾਣੋਕੀ ਅਸੀਂ ਪਹੁੰਚੇ ਆ। ਸਾਹਿਬ ਤੁਸੀਂ ਅੱਜ ਆਏ ਹੋ, ਵੋਟਾਂ ਦਾ ਰੁਝਾਨ ਕਿਵੇਂ ਲੱਗ ਰਿਹਾ? ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਲੋਕਾਂ 'ਚ ਪ੍ਰਚਾਰ ਕਰਨਾ ਉਹਦੇ ਲਈ ਸਮਾਂ ਵੀ ਬਹੁਤ ਘੱਟ ਸੀਗਾ, ਜੋ ਕੈਂਡੀਡੇਟ ਕਹਿੰਦੇ ਨੇ ਕਿ ਸਾਨੂੰ ਸਮਾਂ, ਉਮੀਦਵਾਰਾਂ ਨੂੰ ਸਮਾਂ ਬਹੁਤ ਘੱਟ ਮਿਲਿਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭਾਰਤ, ਜੈ ਭੀਮ। ਪਹਿਲਾਂ ਤਾਂ ਮੈਂ Saanjh Tv ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਾਡੇ ਪਿੰਡ ਭਾਣੋਕੀ ਪਧਾਰਨ ਤੇ ਬਹੁਤ ਬਹੁਤ ਧੰਨਵਾਦ Saanjh Tv ਦਾ। ਬਾਕੀ ਜੇ ਤੁਸੀਂ ਰੁਝਾਨ ਦੀ ਗੱਲ ਕਰੀਏ ਤਾਂ ਤੁਹਾਡੇ ਕਹਿਣ ਮੁਤਾਬਕ ਟਾਈਮ ਤਾਂ ਬਹੁਤ ਘੱਟ ਸੀਗਾ ਇੱਕ ਹਫ਼ਤੇ ਤੋਂ ਵੀ ਘੱਟ ਦਾ ਟਾਈਮ ਸੀ ਤੇ ਜਿਹੜਾ ਪਿੰਡ ਸੀਗੇ ਬਹੁਤ ਜ਼ਿਆਦਾ ਸੀਗੇ ਤੇ ਉਹਨਾਂ ਦੇ ਵਿੱਚ ਰੀਚ ਕਰਨਾ ਬਹੁਤ ਮੁਸ਼ਕਲ ਸੀ, ਪਰ ਫਿਰ ਵੀ ਚਲੋ ਅਸੀਂ ਨੱਠ ਭੱਜ ਕਰਕੇ ਜਿੱਥੇ ਵੀ ਪਹੁੰਚ ਸਕੇ ਪਹੁੰਚੇ ਹਾਂ।
ਜੀ,
ਬਾਕੀ ਰੁਝਾਨ ਦੀ ਗੱਲ ਕਰੀਏ, ਦੇਖੋ ਬਲਾਕ ਸੰਮਤੀ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਇੱਕ ਸੈਮੀਫਾਈਨਲ ਹੁੰਦਾ ਹਰੇਕ ਪਾਰਟੀ ਵਾਸਤੇ, ਇਹ ਤੋਂ ਤੈਅ ਹੁੰਦਾ ਵੀ ਅਗਲੀ ਸਰਕਾਰ ਕਿਹਦੀ ਹੋਣੀ ਆ। ਤੇ ਜਿਸ ਹਿਸਾਬ ਨਾਲ ਅਸੀਂ ਰੁਝਾਨ ਦੇਖਿਆ, ਕਾਂਗਰਸ ਪਾਰਟੀ ਦਾ ਵਧੀਆ ਰੁਝਾਨ ਹੈ ਤੇ ਲੱਗ ਰਿਹਾ ਵੀ ਆਉਣ ਵਾਲੀਆਂ ਸਮੇਂ ਦੇ ਵਿੱਚ ਵੀਹ ਸੌ ਸਤਾਈ ਵਿੱਚ ਕਾਂਗਰਸ ਪਾਰਟੀ ਸਰਕਾਰ ਆਏਗੀ। ਤੇ ਲੋਕਾਂ ਨੂੰ ਅਸੀਂ ਇਹ ਅਪੀਲ ਕਰਦੇ ਹਾਂ, ਦੇਖੋ ਪਾਰਟੀ ਕੋਈ ਵੀ ਹੋਵੇ, ਜਿਹੜੀ ਪਾਰਟੀ ਚੰਗੇ ਕੰਮ ਕਰਦੀ ਆ ਉਹਨੂੰ ਚੁਣੋ, ਪਾਰਟੀ ਦੇ ਕੰਮਾਂ ਨੂੰ ਦੇਖੋ, ਉਹਨਾਂ ਦੇ ਕੰਮ ਨੂੰ ਦੇਖ ਕੇ ਫਿਰ ਤੁਸੀਂ ਚੋਣ ਕਰੋ।
ਬਿਲਕੁਲ ਬਿਲਕੁਲ।
ਤੇ ਬਾਕੀ
ਸਮਾਂ ਉਹਦੇ 'ਚ ਵੀ ਬਹੁਤ ਘੱਟ ਰਹਿ ਗਿਆ, ਦੋ ਹਜ਼ਾਰ ਸਤਾਈ ਦੋ ਹਜ਼ਾਰ ਛੱਬੀ ਚੜ੍ਹਨ ਲੱਗਾ ਜੀ, ਸਾਲ ਇੱਕ ਦਾ ਸਮਾਂ ਰਹਿ ਗਿਆ ਜੀ, ਤੇ ਹੋਰ ਇੱਕ ਸਾਲ ਬਾਅਦ ਜਿਹੜੀਆਂ ਵੋਟਾਂ ਵਿਧਾਨ ਸਭਾ ਦੀ ਚੋਣਾਂ ਵੀ ਆ ਜਾਣੀਆਂ। ਤੇ ਸੀਐਮ ਫੇਸ, ਕਾਂਗਰਸ ਦੀ ਗੱਲ ਕਰਾਂ, ਸੀਐਮ ਫੇਸ ਨੂੰ ਲੈ ਕੇ ਬੜੀਆਂ ਗੱਲਾਂ ਹੁੰਦੀਆਂ ਰਹੀਆਂ ਨੇ ਪਿੱਛੇ, ਤੁਸੀਂ ਖਬਰਾਂ ਸੁਣਦੇ ਰਹੇ ਹੋ ਜੀ।
ਦੇਖੋ ਇਹ ਹਰੇਕ ਪਾਰਟੀ ਵਿੱਚ ਖਿੱਚੋਤਾਣ ਤਾਂ ਹੁੰਦੀ ਹੈ ਜੀ।
ਹਾਂ,
ਸੀਐਮ ਫੇਸ ਮੈਂ ਕੌਣ ਹੋ ਗਿਆ ਕੌਣ ਹੋ ਗਿਆ, ਇਹ ਤਾਂ ਜਦੋਂ ਸਮਾਂ ਆਏਗਾ ਉਦੋਂ ਹਾਈ ਕਮਾਂਡ ਤੈਅ ਕਰੇਗੀ ਜੀ।
ਜੀ ਜੀ ਜੀ। ਸੋ ਦੇਖ ਸਕਦੇ ਹੋ, ਅੱਛਾ ਹੁਣ ਇੱਥੋਂ ਤੱਕ ਕਿਵੇਂ ਆ, ਤੁਹਾਨੂੰ ਸਪੋਰਟ ਕਿਵੇਂ ਮਿਲ ਰਿਹਾ ਮਤਲਬ ਤੁਹਾਡੇ ਅਕੋਰਡਿੰਗਲੀ?
ਦੇਖੋ ਇਹ ਮੇਰਾ ਹੈਗਾ ਨਾਨਕਾ ਪਿੰਡ।
ਅੱਛਾ।
ਮੈਂ ਰਹਿੰਦਾ ਆਪਣੇ ਨਾਨਕੀ, ਤੇ ਇੱਥੇ ਸਾਰੇ ਮੇਰੇ ਜਿੱਦਾਂ ਬਹੁਤ ਜ਼ਿਆਦਾ ਪਿਆਰ ਕਰਦੇ, ਦੋਤਾ ਹੋਣ ਕਰਕੇ, ਭਾਂਜਾ ਹੋਣ ਕਰਕੇ, ਇੱਥੇ ਆਪਣਾ ਕਿਸੇ ਨਾਲ ਕੋਈ ਮਨ ਮੁਟਾਵ ਨਹੀਂ ਹੈਗਾ, ਸਾਰਿਆਂ ਦਾ ਪਿਆਰ ਤੇ ਸਤਿਕਾਰ ਮਿਲ ਰਿਹਾ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਪਿੰਡ ਵਾਸੀਆਂ ਦਾ। ਤੇ ਮੈਂ ਤਾਂ ਇੱਕੋ ਹੀ ਗੱਲ ਕਹਿਣਾ ਚਾਹਾਂਗਾ ਵੀ ਇਲੈਕਸ਼ਨ ਆਉਂਦੀ ਜਾਂਦੀ ਰਹਿਣੀ ਆ, ਭਾਈਚਾਰਕ ਸਾਂਝ ਜਿਹੜੀ ਉਹ ਕਾਇਮ ਰੱਖੀਏ।
ਕਿਵੇਂ ਦੇਖ ਰਹੇ ਹੋ ਵੋਟਾਂ ਨੂੰ ਇਸ ਵਾਰ? ਕੀ ਉਮੀਦ ਇੱਕ ਹੁੰਦੀ ਹੈ ਹਰ ਇੱਕ ਵੋਟਰ ਨੂੰ ਕਿ ਅਸੀਂ ਜੇ ਵੋਟ ਪਾ ਕੇ ਕਿਸੇ ਨੂੰ ਜਿਤਾਉਣਾ, ਸਾਡੇ ਇਹ ਕੰਮ ਵੀ ਕਰਾਵੇ, ਹਨਾ? ਤੁਹਾਡੇ ਵੱਲ ਇਲਾਕੇ 'ਚ ਕਿਹੋ ਜਿਹੇ ਮਤਲਬ ਮਾਹੌਲ ਹੈਗਾ ਜੀ?
ਵਧੀਆ ਆ ਮਾਹੌਲ ਸਾਡੇ ਵੱਲ।
ਅੱਛਾ, ਵਧੀਆ ਚੱਲਦਾ।
ਹਾਂਜੀ ਹਾਂਜੀ।
ਜਿਹੜੇ ਉਮੀਦਵਾਰ ਤੁਸੀਂ ਜਿਹਨੂੰ ਵੋਟ ਪਾ ਕੇ ਆਏ ਹੋ, ਉਹਦੇ ਤੇ ਇੱਕ ਟਰਸਟ ਰੱਖਦੇ ਹੋ ਤੁਸੀਂ ਵੀ? ਤੁਹਾਡੇ ਕੋਲ? ਜੀ ਜੀ।
ਹਾਂਜੀ ਹਾਂਜੀ, ਬਹੁਤ ਹੈ ਭਾਈ, ਇੰਟਰਸਟ ਵਧੀਆ ਆ, ਲੋਕਾਂ ਨੂੰ ਬਹੁਤ ਰੁਝਾਨ ਆ ਵੋਟਾਂ ਦਾ ਹਾਂਜੀ, ਬਹੁਤ ਸਾਡੇ ਇੱਧਰ ਏਰੀਏ ਦੇ ਬਹੁਤ ਸਾਰੇ ਕੰਮ ਆ ਜਿਹੜੇ ਰਹਿੰਦੇ ਆ, ਵਿਕਾਸ ਹੋਣ ਵਾਲਾ ਬਹੁਤ ਆ, ਬਹੁਤ ਪਿੱਛੇ ਆ ਸਾਡਾ ਏਰੀਆ।
ਜੀ।
ਜੇ ਵਧੀਆ ਉਮੀਦਵਾਰ ਵਧੀਆ ਆਉਣ ਤੇ ਵਧੀਆ ਗਾਂਹ ਕਰਨ, ਹਨਾ।
ਡੈਫੀਨੇਟਲੀ।
ਹਾਂਜੀ ਹਾਂਜੀ ਸਰ।
ਸੋ ਦੇਖ ਸਕਦੇ ਹੋ ਜਿੱਥੇ ਕਿ ਪਿੰਡ ਭਾਣੋਕੀ ਪਹੁੰਚੇ ਤੇ ਬਾਈ ਹੁਣੇ ਵੀ ਤੁਹਾਡੇ ਨਾਲ ਕੱਲੀ ਗੱਲਬਾਤ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਤੁਹਾਡਾ ਬਾਈ?
ਅਜੇ ਅਜੇ ਜੋਸ਼ੀ।
ਹਾਂਜੀ, ਕਰ ਰਹੇ ਹੋ ਭੁਗਤਾਨ ਕਰ ਰਹੇ ਹੋ ਜੀ?
ਹਾਂਜੀ ਹਾਂਜੀ।
ਅੱਛਾ, ਤੇ ਕਿਵੇਂ ਦੇਖਦੇ ਹੋ ਇਸ ਵਾਰ ਇਲੈਕਸ਼ਨ ਨੂੰ, ਵੋਟਾਂ ਨੂੰ, ਇਹ ਬਣੀਆਂ ਵੋਟਾਂ ਨੂੰ ਕਿਵੇਂ ਦੇਖਦੇ ਹੋ ਜੀ?
ਇਸ ਵਾਰ ਇਲੈਕਸ਼ਨ 'ਚ ਸੁਧਾਰ ਦੀ ਉਮੀਦ ਕਰਦੇ ਹਾਂ ਵੀ ਪਿਛਲੇ ਆਮ ਆਦਮੀ ਪਾਰਟੀ ਨੇ ਤਾਂ ਬਹੁਤ ਕੰਮ ਖਰਾਬ ਕੀਤਾ, ਐਤਕੀ ਨਵੀਂ ਸਰਕਾਰ ਬਣੇ ਤਾਂ ਕਾਂਗਰਸ ਦੀ ਸਰਕਾਰ ਆ ਜਾਵੇ ਤਾਂ ਜ਼ਿਆਦਾ ਵਧੀਆ।
ਹੂੰ ਠੀਕ ਹੈ। ਤੁਹਾਡੇ ਪਿੰਡ 'ਚ ਰੁਝਾਨ ਦੀ ਗੱਲ ਕਰ ਲਈਏ ਜਾਂ ਕੰਮਕਾਜ ਦੀ ਗੱਲ ਕਰ ਲਈਏ, ਉਹ ਕੰਮ ਕਰਨ ਵਾਲੇ ਹੈਗੇ ਨੇ? ਤੁਹਾਨੂੰ ਕਿਹੜੇ ਕਿਹੜੇ ਲੱਗਦੇ, ਕਿਹੜੇ ਕਿਹੜੇ ਲੱਗਦੇ ਕੰਮ ਕਰਨ ਵਾਲੇ ਹੈਗੇ?
ਕਾਂਗਰਸ ਦੇ ਕੈਂਡੀਡੇਟ ਜਤਿੰਦਰ ਕੁਮਾਰ ਬਹੁਤ ਜ਼ਿਆਦਾ ਮਿਹਨਤੀ ਆ ਬਹੁਤ ਜ਼ਿਆਦਾ ਮਿਹਨਤੀ ਕੰਮ ਕਰਨਗੇ।
ਜੀ,
ਡਟ ਕੇ ਸਾਥ ਦੇਣਗੇ।
ਚਲੋ ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਤੁਹਾਡੇ ਇਲਾਕੇ ਦੇ ਕੰਮਕਾਜ ਕਿਵੇਂ ਕਰਨ ਵਾਲੇ ਕਿਹੜੇ ਕਿਹੜੇ ਹੈਗੇ ਨੇ, ਤੁਹਾਨੂੰ ਕੀ ਲੱਗਦਾ? ਉਮੀਦਵਾਰ ਬੜੇ ਆਏ ਨੇ ਤੁਹਾਡੇ ਕੋਲ, ਹਰ ਇੱਕ ਹਰ ਇੱਕ ਪਾਰਟੀ ਦੇ ਸਿਆਸੀ ਪਾਰਟੀ ਆਏ ਹੋਣੇ ਜੀ।
ਹਾਂਜੀ ਹਾਂਜੀ ਬਿਲਕੁਲ।
ਤੇ ਕਿਵੇਂ ਮਤਲਬ ਕਿਵੇਂ ਚੁ- ਚੁਣਨਾ ਕਿਵੇਂ ਹੈ? ਕਿਉਂਕਿ ਤੁ- ਤੁਸੀਂ ਅੱਜ ਤੁਹਾਡਾ ਦਿਨ ਆ ਜੀ, ਅੱਜ ਤੁਸੀਂ ਵੋਟ ਪਾ ਕੇ ਜਿਤਾਉਣੇ ਨੇ, ਅੱਜ ਤੁਹਾਡੇ ਟਾਈਮ ਆ ਜੀ ਸਾਰਾ ਕਹਿ ਲਓ।
ਚਲੋ ਉਹ ਤਾਂ ਠੀਕ ਆ, ਅਸੀਂ ਕਹਿੰਦੇ ਉਮੀਦਵਾਰ ਜਿਹੜੇ ਆਉਣ ਵਧੀਆ ਆਉਣ।
ਜੀ ਜੀ।
ਤੇ ਕੰਮ ਤਾਂ ਬਹੁਤ ਕਰਨ ਵਾਲੇ ਆ, ਤੇ ਬਸ ਅਸੀਂ ਤਾਂ ਵਧੀਆ ਕਹਿੰਦੇ ਆ ਜੀ।
ਵਧੀਆ, ਬਿਲਕੁਲ ਠੀਕ ਹੈ। ਮਾਰੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਕੀ ਨਾਮ ਤੁਹਾਡਾ ਜੀ?
ਰਾਜ ਰਾਣੀ।
ਅੱਛਾ, ਇੱਥੋਂ ਦੇ ਹੀ ਹੋ ਤੁਸੀਂ ਲੋਕਲ ਹੈ?
ਲੋਕਲ।
ਅੱਛਾ, ਕਿਵੇਂ ਤੁਹਾਡੀ ਵੈਸੇ ਏਜ ਕਿੰਨੀ ਕੁ ਮਾਤਾ?
ਮੇਰੀ ਪਚੱਤਰ ਹੈਗੀ ਆ।
ਪਚੱਤਰ ਦੇ ਕੋਲ ਤੁਸੀਂ ਚੱਲ ਗਏ ਹੋ ਨਾ।
ਹਾਂ।
ਤੇ ਤੁਹਾਨੂੰ ਇਹਨਾਂ ਨੇ ਕੋਈ ਵੀਲ ਚੇਅਰ ਕੋਈ ਦਿੱਤੀ ਨਹੀਂ ਇਹਨਾਂ ਨੇ?
ਕੁਛ ਨਹੀਂ ਦਿੱਤਾ।
ਤੁਸੀਂ ਤਾਂ ਪੈਦਲ ਤੁਰ ਕੇ ਆਏ ਹੋ, ਦੇਖੋ ਸਾਹ ਚੜਿਆ ਹੋਇਆ ਉਹਨਾਂ ਨੂੰ ਅਗਲੇ ਲਾਈਨ 'ਚ ਵੀ ਖੜੇ ਰਹੇ ਹੋ ਤੁਸੀਂ।
ਬਹੁਤ ਚੜ੍ਹਦਾ। ਮੈਨੂੰ ਸਾਹ ਬਹੁਤ ਚੜ੍ਹਦਾ। ਪਹਿਲਾਂ ਬੈਠੀ ਰਹੀ, ਫਿਰ ਲਾਈਨ ਲੰਬੀ ਦਿਸਣ ਲੱਗੀ, ਫਿਰ ਮੈਂ ਉੱਠ ਗਈ।
ਹੂੰ ਹੂੰ ਜੀ, ਵੋਟ ਪਾਏ ਹੋ ਤੁਸੀਂ ਹੁਣ?
ਵੋਟ ਪਾਇਆ ਆਈ ਹਾਂ।
ਅੱਛਾ, ਨਹੀਂ ਨਹੀਂ, ਦੇਖੋ ਇਹ ਬੜੇ ਪ੍ਰਬੰਧ ਹੁੰਦੇ ਨੇ, ਕਿਉਂਕਿ ਜੇ ਬਜ਼ੁਰਗ ਕੋਈ ਸਾਡਾ ਆਉਂਦਾ ਤੇ ਉਹਨੂੰ ਵੀਲ ਚੇਅਰ ਜਾਂ ਕੋਈ ਸਾਥੀ ਜ਼ਰੂਰ ਹੋਣਾ ਚਾਹੀਦਾ। ਉਹ ਦੇਖੋ ਸਾਹ ਚੜਿਆ ਹੋਇਆ ਉਹਨਾਂ ਨੂੰ।
ਲੈਣ ਮੇਰਾ ਸਨ ਇਨ ਲਾ ਆਇਆ ਹੈਗਾ ਬਾਹਰ।
ਓਕੇ ਓਕੇ ਓਕੇ, ਅੱਜ ਕਿਵੇਂ ਵੋਟਾਂ ਨੂੰ ਦੇਖ ਰਹੇ ਹੋ, ਰੁਝਾਨ ਕਿਹੋ ਜਿਹਾ ਲੱਗ ਰਿਹਾ?
ਉਹਦੇ ਨਾਲ ਹੀ ਜਾਣਾ।
ਵੋਟਾਂ ਉਤਸ਼ਾਹ ਤਾਂ ਬਹੁਤ ਆ ਜੀ। ਅਸੀਂ ਕਹਿੰਦੇ ਵੀ ਕੁਛ ਨਾ ਕੁਛ ਚੇਂਜ ਹੋਵੇ।
ਹਾਂ,
ਇਹ ਸਾਡੀ ਦਿਲ ਦੀ ਤਮੰਨਾ ਆ ਵੀ ਕੋਈ ਪਾਰਟੀ ਆਵੇ ਜਿਹੜੀ ਕਿ ਜਨਤਾ ਬਾਰੇ ਸੋਚੇ, ਨਾ ਕਿ ਆਪਣੀਆਂ ਜੇਬਾਂ ਭਰਨ।
ਹਾਂ, ਦੇਖੋ ਅੱਜ ਦਿਨ ਜਿਹੜਾ ਤੁਹਾਡਾ ਹੈ ਜੀ, ਅੱਜ ਸਾਡਾ ਦਿਨ ਆ, ਅੱਜ ਅਸੀਂ ਵੋਟ ਪਾ ਦੇਣੀ ਆ।
ਇੱਥੇ ਤੱਕ ਸਾਡਾ ਇਹ। ਹਾਂਜੀ,
ਅੱਜ ਅਸੀਂ ਵੋਟ ਪਾ ਕੇ ਉਹ ਬੰਦਾ ਲੈ ਕੇ ਆਉਣਾ ਜਿਹੜਾ ਅਸੀਂ ਚਾਹੁੰਦੇ ਆ,
ਜਿਹੜਾ ਅਸੀਂ ਚਾਹੁੰਦੇ ਆ। ਪਰ ਬਾਅਦ ਵਿੱਚ ਜੇ ਉਹ ਬੰਦਾ ਨਾ ਪੁੱਛੇ ਫੇਰ ਕੀ ਕਰਾਂਗੇ? ਇਹ ਇਹੀ ਅਸੀਂ ਇਹ ਕਨਵਰਟ ਕਰਨਾ ਚਾਹੁੰਦੇ ਆ ਕਿ ਕੋਈ ਨਾ ਕੋਈ ਬਦਲਾਅ ਹੋਵੇ।
ਦੇਖੋ ਤੁਸੀਂ ਤਜਰਬੇਦਾਰ ਬੰਦੇ ਹੋ, ਤੁਸੀਂ ਇੰਨੀਆਂ ਵੋਟਾਂ ਪਾਤੀਆਂ, ਇੰਨੀਆਂ ਸਰਕਾਰਾਂ ਬਦਲਤੀਆਂ ਹੋਣੀਆਂ ਨਾ, ਹੁਣ ਤਾਂ ਤੁਹਾਨੂੰ ਵੀ ਪਤਾ ਲੱਗ ਗਿਆ ਹੋਣਾ ਕਿ ਕਿਵੇਂ ਕਿਵੇਂ ਚੁਣਨਾ ਬੰਦਾ ਆਪਣਾ।
ਅਸੀਂ ਉਸ ਹਿਸਾਬ ਨਾਲ ਚੁਣ ਰਹੇ ਬੰਦਾ, ਉਸ ਹਿਸਾਬ ਨਾਲ।
ਜੀ ਜੀ, ਕਿਉਂਕਿ ਇਹ ਤੁਹਾਡੇ ਲੋਕਲ ਹੋਣੇ ਆ ਜੀ, ਤੁਹਾਡੇ ਆਸ-ਪਾਸ ਦੇ ਬੰਦੇ ਹੋਣੇ ਆ।
ਹਾਂ, ਲਾਗੇ ਬਿਲਕੁਲ, ਉਹ ਵੀ ਸਗੇ ਸੰਬੰਧੀ, ਕੋਈ ਦੂਰ ਦੇ ਨਹੀਂ ਹੈ, ਜਿਨ੍ਹਾਂ ਬਾਰੇ ਅਸੀਂ ਜਾਣਦੇ ਹਾਂ ਲੈ ਵੀ ਇਹ ਬੰਦਾ ਕੰਮ ਦਾ ਹੈ।
ਹਾਂ, ਜੀ ਜੀ ਜੀ।
ਹਾਂ।
ਬਾਅਦ ਤੁਸੀਂ ਕੀ ਕਹੋਗੇ ਜੀ?
ਅਸੀਂ ਕਹਿਣਾ ਬਹੁਤ ਖੁਸ਼ੀ ਆ ਸਾਨੂੰ, ਬਹੁਤ ਸਾਰੇ ਕਾਮਯਾਬ ਹੋਣ।
ਇੰਨੀਆਂ ਸਰਕਾਰਾਂ ਬਣਾਤੀਆਂ ਲਾਤੀਆਂ। ਵੋਟਾਂ ਦਾ ਕਿਵੇਂ ਚੱਲ ਰਿਹਾ ਰੁਝਾਨ, ਕਿਵੇਂ ਚੱਲ ਰਿਹਾ ਸਵੇਰ?
ਬਹੁਤ ਬਹੁਤ ਵਧੀਆ ਚੱਲ ਰਿਹਾ ਹੈ ਜੀ। ਲੋਕ ਆਪਣੇ ਕੰਮ, ਜ਼ਰੂਰੀ ਕੰਮ ਦੇ ਵਿੱਚ ਤੋਂ ਟਾਈਮ ਕੱਢ ਕੇ ਆਣ ਕੇ ਵੋਟ ਪਾ ਰਹੇ ਆ ਔਰ ਬਹੁਤ ਹੀ ਅੱਛਾ ਰਿਸਪੌਂਸ ਹੈ।
ਤੇ ਕਿਉਂਕਿ ਕਹਿ ਲਓ ਕਿ ਲੋਕਾਂ 'ਚ ਪ੍ਰਚਾਰ ਕਰਨ ਦਾ ਸਮਾਂ ਥੋੜਾ ਘੱਟ ਸੀਗਾ ਜੀ ਇਸ ਵਾਰ, ਕਿਉਂਕਿ ਚਾਰ ਤੱਕ ਤਾਂ ਨਾਮਜ਼ਦਗੀਆਂ ਚੱਲਦੀਆਂ ਰਹੀਆਂ, ਉਹ ਪ੍ਰਚਾਰ ਕਿਹੋ ਜਿਹਾ ਰਿਹਾ, ਲੋਕਾਂ ਦੇ ਨਾਲ ਗੱਲਬਾਤ ਕੀਤੀ, ਤੁਹਾਨੂੰ ਤੁਹਾਨੂੰ ਕਿਹੋ ਜਿਹਾ ਰੁਝਾਨ ਲੱਗਾ ਕਾਂਗਰਸ ਦੇ ਪ੍ਰਤੀ ਗੱਲਬਾਤ ਕਰ ਲਈ?
ਕਾਂਗਰਸ ਬਹੁਤ ਵਧੀਆ ਕਰ ਰਹੀ ਹੈ ਜੀ। ਟਾਈਮ ਬਿਲਕੁਲ ਤੁਹਾਡੇ ਕਹਿਣ ਦੇ ਅਨੁਸਾਰ ਬਹੁਤ ਘੱਟ ਮਿਲਿਆ ਪੇਪਰ ਭਰਨ ਤੋਂ ਲੈ ਕੇ ਪ੍ਰਚਾਰ ਕਰਨ ਤੱਕ, ਸਿਰਫ ਦਿਨ ਕੀ ਘੰਟਿਆਂ ਵਾਲਾ ਹਿਸਾਬ ਵਾਲਾ ਸੀਗਾ, ਪਰ ਫਿਰ ਵੀ ਲੋਕਾਂ ਦੀ ਬਹੁਤ ਵਧੀਆ ਸਪੋਰਟ ਮਿਲ ਰਹੀ ਹੈ।
ਠੀਕ ਹੈ ਜੀ। ਹੁਣ ਤੱਕ ਤੁਸੀਂ ਕੀ ਉਮੀਦ ਲਾਉਂਦੇ ਕਿ ਕਿੰਨੇ ਕੁ ਪਰਸੈਂਟ ਵੋਟ ਜਿਹੜੀ ਹੈ ਤੁਹਾਡੇ ਇੱਥੋਂ ਪਿੰਡ ਚੋਂ ਪੈ ਜਾਏਗੀ?
ਦੇਖੋ ਪਿੰਡ ਛੋਟਾ ਆ ਜੀ, ਸਾਡੇ ਵੱਧ ਤੋਂ ਵੱਧ ਵੋਟ ਪੋਲ ਹੁੰਦੀ ਹੁੰਦੀ ਸਾਢੇ ਤਿੰਨ ਸੌ ਤੋਂ ਚਾਰ ਸੌ, ਪੌਣੇ ਛੇ ਸੌ ਵੋਟ ਹੈਗੀ ਆ।
ਪੌਣੇ ਛੇ ਸੌ ਵੋਟ।
ਹਾਂਜੀ।
ਠੀਕ ਹੈ, ਠੀਕ ਹੈ।
ਉਹੀ ਉਹੀ ਪੈਂਹਠ ਤੋਂ ਸੱਤਰ ਸੱਤਰ ਪਰਸੈਂਟ, ਹਾਂਜੀ।
ਜੀ ਜੀ ਹਾਂਜੀ, ਠੀਕ ਹੈ, ਠੀਕ ਹੈ। ਸਰ, ਤੁਸੀਂ ਕੀ ਕਹੋਗੇ ਜੀ, ਕਿਹੋ ਜਿਹਾ ਚੱਲ ਰਿਹਾ? ਸਵੇਰ ਤੋਂ ਤੁਸੀਂ ਵੀ ਬੈਠੇ ਹੋ, ਤੁਹਾਡੀ ਵੀ ਬੜੀ ਡਿਊਟੀ ਲੱਗੀ ਹੋਈ ਹੈ, ਤੁਸੀਂ ਵੀ ਅ, ਬੜਾ ਮਤਲਬ ਕਹਿ ਲਓ ਡਿਊਟੀ ਨਿਭਾ ਰਹੇ ਹੋ ਆਪਣੀ ਬੜੀ ਵਧੀਆ ਤਰੀਕੇ ਨਾਲ।
ਬਹੁਤ ਵਧੀਆ ਰਿਸਪਾਂਸ ਆ ਰਿਹਾ ਲੋਕਾਂ ਦਾ, ਵੋਟਾਂ ਪਾਉਣ ਆ ਰਹੇ ਆ, ਠੀਕ ਠਾਕ ਹੈ ਜੀ ਬਾਕੀ।
ਠੀਕ ਹੈ ਸਰ। ਸੋ ਦੇਖ ਸਕਦੇ ਹੋ ਜੀ, ਜਿੱਥੇ ਕਿ ਤੁਹਾਨੂੰ ਫਗਵਾੜੇ ਅਲੱਗ-ਅਲੱਗ ਪਿੰਡਾਂ ਦਾ ਅਸੀਂ ਰੁਝਾਨ ਦਿਖਾ ਰਹੇ ਹਾਂ ਅੱਜ ਕਿ ਕਿਹੋ ਕਿਸ ਕਿਸ ਤਰੀਕੇ ਦੇ ਨਾਲ ਜਿਹੜੇ ਵੋਟਰਸ ਨੇ, ਲੋਕ ਨੇ ਅੱਜ ਆਪਣੀ ਇੱਕ ਵੋਟ ਪਾਉਣਗੇ। ਤਾਂ ਤਿੰਨ ਦਿਨ ਤੱਕ ਜਿਹੜਾ, ਤਿੰਨ ਚਾਰ ਦਿਨ ਤੱਕ ਜਿਹੜਾ ਸਾਡੇ ਕੋਲ ਉਹ ਵੀ ਰਿਜ਼ਲਟ ਆ ਗਿਆ, ਸਤਾਰਾਂ ਨੂੰ ਜਿਹੜਾ ਰਿਜ਼ਲਟ ਜਿਹੜਾ ਇਹਦਾ- ਇਹਦਾ ਅਨਾਉਂਸ ਹੋ ਜਾਏਗਾ ਕਿ ਆਖਿਰਕਾਰ ਅ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਵਿੱਚ ਕਿਹੜੇ ਕਿਹੜੇ ਉਮੀਦਵਾਰ ਨਿਕਲ ਕੇ ਸਾਹਮਣੇ।